ਪੰਜ ਅਣਪਛਾਤੇ ਲੋਕ ਦੋ ਮੋਟਰਸਾਈਕਲ ਤੇ ਆਉਂਦੇ ਨੇ ਤੇ ਵੈਪਨ ਦਿਖਾ ਕੇ ਤੇ ਦਾਤਰ ਦਾ ਵਾਰ ਕਰਕੇ ਕੁਝ ਪੈਸੇ ਚੋਰੀ ਕਰਕੇ ਚਲੇ ਜਾਂਦੇ ਨੇ। ਤੇ ਇਹਨਾਂ ਚੋਂ ਵਾਰਦਾਤ ਦੇ ਵਿੱਚ ਜਿਹੜੇ ਵਰਤੇ ਦੋ ਮੋਟਰਸਾਈਕਲ ਤੇ ਇੱਕ ਦਾਤਰ ਜਿਨ੍ਹਾਂ ਦਾ ਵਾਰ ਕੀਤਾ ਸੀਗਾ, ਤੇ ਇੱਕ ਜਿਹੜਾ ਵੈਪਨ ਆਪਾਂ ਸੀਸੀਟੀਵੀ ਫੁਟੇਜ ਵਿੱਚ ਦੇਖਦੇ ਸੀਗੇ, ਉਹ ਬੇਸਿਕਲੀ ਇੱਕ ਟੋਏ ਵੈਪਨ ਹੈ।
ਸਰ, ਜਿਹੜੇ ਤਿੰਨ ਅਕਿਊਜ਼ਡ ਫੜੇ ਗਏ, ਇਹਨਾਂ ਦੀ ਉਮਰ ਕੀ ਹੈ, ਕਿੱਥੇ ਦੇ ਰਹਿਣ ਵਾਲੇ ਇਹ?
ਇਹ ਜਿਹੜੇ ਤਿੰਨੋਂ ਅਕਿਊਜ਼ ਨੇ ਜੀ, ਬੇਸਿਕਲੀ ਪ੍ਰਵਾਸੀ ਨੇ ਯੂਪੀ ਤੇ ਬਿਹਾਰ ਤੋਂ, ਤੇ ਫਿਲਹਾਲ ਜਿਹੜਾ ਹੈਗਾ ਇੱਥੇ ਲੁਧਿਆਣੇ ਵਿੱਚ ਸ਼ੇਰਪੁਰ ਚੌਂਕ ਕੋਲ ਕਿਰਾਏ ਤੇ ਰਹਿ ਰਹੇ ਸੀਗੇ। ਕੋਈ ਵੀ ਜਿਹੜਾ ਕ੍ਰਾਈਮ ਕਰੇਗਾ ਤੇ ਇਮੀਡੀਏਟਲੀ ਉਹ ਤੇ ਐਕਸ਼ਨ ਹੋਏਗਾ ਤੇ ਉਹਨੂੰ ਟਰੇਸ ਵੀ ਕੀਤਾ ਜਾਏਗਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ Ludhiana Jalandhar Bypass ਨਜ਼ਦੀਕ ਇੱਕ ਕਰਿਆਨੇ ਦੀ ਦੁਕਾਨ ਦੇ ਵਿੱਚ ਲੁਟੇਰਿਆਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਸੋ ਉਹਨਾਂ ਵੱਲੋਂ ਵੈਪਨ ਵੀ ਜਿਹੜੇ ਨੇ ਉਹ ਦੁਕਾਨ ਦੇ ਵਿੱਚ ਦਿਖਾਏ ਗਏ, ਸੋ ਵਾਰਦਾਤ ਨੂੰ ਅੰਜਾਮ ਦਿੱਤਾ, ਪਰ ਇਹਦੀ ਜਿਹੜੀ ਸੀਸੀਟੀਵੀ ਹੈ ਉਹ ਵੀ ਨਿਕਲ ਕੇ ਸਾਹਮਣੇ ਆਈ ਹੈ। ਪਰ ਦੱਸ ਦਈਏ ਕੁਝ ਕੁ ਘੰਟਿਆਂ ਦੇ ਵਿੱਚ ਪੁਲਿਸ ਨੇ ਬੜੇ ਕਾਬਲੇ ਤਾਰੀਫ ਕੰਮ ਕੀਤਾ, ਉਹਨਾਂ ਵੱਲੋਂ ਆਰੋਪੀਆਂ ਨੂੰ ਜਿਹੜਾ ਜਲਦ ਤੋਂ ਜਲਦ ਫੜਿਆ ਗਿਆ। ਸੋ ਜਾਣਕਾਰੀ ਲੈ ਲੈਣੇ, ਸਾਡੇ ਨਾਲ ਏਡੀਸੀਪੀ 1 ਸਮੀਰ ਵਰਮਾ ਜੀ ਮੌਜੂਦ ਨੇ, ਜਿਨ੍ਹਾਂ ਦੀ ਪੁਲਿਸ ਟੀਮ ਨੇ ਕਾਰਵਾਈ ਕੀਤੀ ਜਲਦ ਤੋਂ ਜਲਦ। ਸੋ ਜਾਣਕਾਰੀ ਲੈਣੇ ਕੀ ਕੁਝ ਜਿਹੜਾ ਹੁਣ ਤੱਕ ਬਰਾਮਦ ਹੋਇਆ, ਕੀ ਕੁਝ ਉਹਨਾਂ ਦੇ ਵਿੱਚੋਂ ਮਿਲਿਆ ਤੇ ਕਿੰਨੇ ਕੇ ਆਰੋਪੀ ਜਿਹੜੇ ਨੇ ਫੜੇ ਗਏ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜਾ ਜਲੰਧਰ ਬਾਈਪਾਸ ਨਜ਼ਦੀਕ ਇੱਕ ਚੋਰੀ ਹੋਈ ਸੀਗੀ ਦੁਕਾਨ ਦੇ ਵਿੱਚ, ਕੀ ਸੀਗਾ ਮਾਮਲਾ?
ਇਹ ਜੀ 1 ਮਈ 2025 ਨੂੰ ਰਾਤ ਨੂੰ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਕਰਿਆਨੇ ਦੀ ਦੁਕਾਨ ਦੇ ਅੰਦਰ ਜਿਹੜਾ ਹੈਗਾ ਜੱਸੀਆਂ ਰੋਡ, ਜਿਹੜਾ ਸਲੀਮ ਟਾਬਰੀ ਥਾਣਾ ਪੈਂਦਾ, ਕਿ ਉੱਥੇ ਕੁਝ ਪੰਜ ਅਣਪਛਾਤੇ ਲੋਕ ਦੋ ਮੋਟਰਸਾਈਕਲ ਤੇ ਆਉਂਦੇ ਨੇ ਤੇ ਵੈਪਨ ਦਿਖਾ ਕੇ ਤੇ ਦਾਤਰ ਦਾ ਵਾਰ ਕਰਕੇ ਕੁਝ ਪੈਸੇ ਚੋਰੀ ਕਰਕੇ ਚਲੇ ਜਾਂਦੇ ਨੇ। ਇਹਦਾ ਬੜਾ ਸੈਂਸੇਸ਼ਨਲ ਜਿਹਾ ਕ੍ਰਾਈਮ ਸੀਗਾ ਤੇ ਤੁਸੀਂ ਕਹਿ ਸਕਦੇ ਹੋ ਤੇ ਸੋਸ਼ਲ ਮੀਡੀਆ ਤੇ ਬੜਾ ਵਾਇਰਲ ਹੋਇਆ, ਤੇ ਅਸੀਂ ਇਮੀਡੀਏਟਲੀ FIR register ਕੀਤੀ ਤੇ ਉਸ ਤੋਂ ਬਾਅਦ ACP north Shri Davinder Chaudhary ਤੇ SHO Salem Tabri, ਇਹਨਾਂ ਦੀ ਟੀਮ ਨੇ ਜਿਹੜੀ ਹੈ ਸਫਲਤਾ ਹਾਸਿਲ ਕੀਤੀ ਹੈ। ਟੋਟਲ ਪੰਜ ਦੋਸ਼ੀ ਸੀਗੇ, ਉਹਨਾਂ ਵਿੱਚੋਂ ਅਸੀਂ ਜਿਹੜੇ ਤਿੰਨ ਹੈਗੇ ਨੇ ਉਹ ਅਰੈਸਟ ਕਰ ਲਏ ਨੇ ਤੇ ਇਹਨਾਂ ਚੋਂ ਵਾਰਦਾਤ ਦੇ ਵਿੱਚ ਜਿਹੜੇ ਵਰਤੇ ਦੋ ਮੋਟਰਸਾਈਕਲ ਤੇ ਇੱਕ ਦਾਤਰ ਜਿਨ੍ਹਾਂ ਦਾ ਵਾਰ ਕੀਤਾ ਸੀਗਾ, ਤੇ ਇੱਕ ਜਿਹੜਾ ਵੈਪਨ ਆਪਾਂ ਸੀਸੀਟੀਵੀ ਫੁਟੇਜ ਵਿੱਚ ਦੇਖਦੇ ਸੀਗੇ, ਉਹ ਬੇਸਿਕਲੀ ਇੱਕ ਟੋਏ ਵੈਪਨ ਹੈ ਜਿਹੜਾ ਇਹਨਾਂ ਕੋਲੋਂ ਅਸੀਂ ਬਰਾਮਦ ਕੀਤਾ। ਤੇ ਇਸ ਤਰ੍ਹਾਂ ਅਸੀਂ ਜਿਹੜਾ ਮੁਕੱਦਮਾ ਇਹ ਟਰੇਸ ਕਰ ਲਿਆ। ਦੋ ਦੋਸ਼ੀ ਜਿਹੜੇ ਹੈਗੇ ਨੇ ਉਹ ਹਲੇ ਅਰੈਸਟ ਉਹਨਾਂ ਦੀ ਪੈਂਡਿੰਗ, ਉਹਨਾਂ ਦੀ ਭਾਲ ਜਾਰੀ ਹੈ ਤੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਤੇ ਜਲਦੀ ਉਹਨਾਂ ਨੂੰ ਵੀ ਅਸੀਂ ਅਰੈਸਟ ਕਰ ਲਵਾਂਗੇ।
ਸਰ, ਇੱਕ ਤੇਜ਼ਧਾਰ ਹਥਿਆਰ ਤੇ ਜਿਹੜਾ ਟੋਏ ਵੈਪਨ ਤੁਸੀਂ ਕਹਿ ਰਹੇ ਹੋ, ਇਹ ਕਿੱਥੋਂ ਲੈ ਕੇ ਆਏ ਸੀਗੇ, ਇਹਨਾਂ ਦਾ ਕੁਝ ਪਤਾ ਲੱਗਾ ਸਰ?
ਉਹ ਬਿਲਕੁਲ ਜਿਹੜਾ ਤਫਤੀਸ਼ ਦਾ ਪਾਰਟ ਹੈ, ਹੁਣ ਅੱਗੇ ਅਸੀਂ ਲਿਆਵਾਂਗੇ। ਜਿਹੜਾ ਟੋਏ ਵੈਪਨ ਹੈ, ਜੋ ਸਾਨੂੰ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਕਿ Amazon ਵਗੈਰਾ ਤੇ ਜਿਹੜਾ ਹੈ ਜਾਂ ਹੋਰ ਜਿਹੜੀਆਂ ਸਾਈਟਸ ਨੇ ਉਹਨਾਂ ਤੇ ਜਿਹੜਾ ਈਜ਼ੀਲੀ ਅਵੇਲੇਬਲ ਹੈਗਾ। ਤੇ ਬੇਸਿਕਲੀ ਇਹ ਇੱਕ ਵੈਪਨ ਨਹੀਂ ਹੈ, ਕਹਿ ਸਕਦੇ ਕਿ ਟੋਏ ਵੈਪਨ ਹੈ, ਤੇ ਇਹਨਾਂ ਨੇ ਬੇਸਿਕਲੀ ਉੱਥੋਂ ਆਰਡਰ ਕੀਤਾ ਸੀਗਾ।
ਤੇ ਸਰ, ਜਿਹੜੇ ਤਿੰਨ ਅਕਿਊਜ਼ਡ ਫੜੇ ਗਏ, ਇਹਨਾਂ ਦੀ ਉਮਰ ਕੀ ਹੈ, ਕਿੱਥੇ ਦੇ ਰਹਿਣ ਵਾਲੇ ਇਹ?
ਇਹ ਜਿਹੜੇ ਤਿੰਨੋਂ ਅਕਿਊਜ਼ ਨੇ ਜੀ, ਬੇਸਿਕਲੀ ਪ੍ਰਵਾਸੀ ਨੇ ਯੂਪੀ ਤੇ ਬਿਹਾਰ ਤੋਂ, ਤੇ ਫਿਲਹਾਲ ਜਿਹੜਾ ਹੈਗਾ ਇੱਥੇ ਲੁਧਿਆਣੇ ਵਿੱਚ ਸ਼ੇਰਪੁਰ ਚੌਂਕ ਕੋਲ ਕਿਰਾਏ ਤੇ ਰਹਿ ਰਹੇ ਸੀਗੇ। ਤੇ ਇਹਨਾਂ ਵਿੱਚੋਂ ਇੱਕ ਦੀ ਉਮਰ 24 ਸਾਲ ਹੈ, ਦੂਜੇ ਦੀ 21 ਸਾਲ ਹੈ ਤੇ ਇੱਕ ਜੁਵੈਨਾਈਲ ਹੈ, ਉਹਦੀ ਉਮਰ 16 ਸਾਲ ਹੈ।
ਤੇ ਸਰ, ਇਹ ਪੰਜ ਵਿਅਕਤੀਆਂ ਵੱਲੋਂ ਜਿਹੜਾ ਉੱਥੇ ਕੀਤੀ ਗਈ ਸੀਗੀ, ਹਮਲਾ ਕੀਤਾ ਗਿਆ ਸੀਗਾ ਦੁਕਾਨ ਦੇ ਉੱਤੇ। ਸੋ ਕੀ ਕੁਝ ਲੁੱਟ ਕੇ ਲੈ ਕੇ ਸੀਗੇ? ਦੁਕਾਨਦਾਰਾਂ ਦਾ ਕਹਿਣਾ ਸੀਗਾ ਵੀ ਉਹਨਾਂ ਨੇ ਕੁਝ ਨਗਦੀ ਕੈਸ਼ ਜਿਹੜਾ ਲੁੱਟਿਆ ਸੀਗਾ ਤੇ ਕੁਝ ਬਰਾਮਦ ਵੀ ਹੋਇਆ ਸਰ?
ਨਹੀਂ, ਹਾਲ ਤੱਕ ਜਿਹੜਾ ਕੁਝ ਬਰਾਮਦ ਨਹੀਂ ਹੋਇਆ, ਉਹਨੂੰ ਪਾਰਟ ਆਫ the investigation ਹੈ, ਕਿਉਂਕਿ ਦੋ ਅਕਿਊਜ਼ ਦੀ ਜਿਹੜੀ ਅਰੈਸਟ ਉਹ ਪੈਂਡਿੰਗ ਹੈ। ਉਹ ਫਿਰ ਹੁਣ ਅਸੀਂ ਅੱਗੇ ਇਨਵੈਸਟੀਗੇਸ਼ਨ ਹੋਰ ਕਰਾਂਗੇ ਤੇ ਫਿਰ ਸਾਹਮਣੇ ਲਿਆਵਾਂਗੇ।
ਸਰ, ਇਹਨਾਂ ਦੇ ਵਿੱਚ ਜਿਹੜੇ ਹੋਰ ਜਿਹੜੇ ਭਾਲ ਚੱਲ ਰਹੀ ਹੈ, ਇਹਨਾਂ ਦੇ ਪਰਿਵਾਰ ਦੇ ਵਿੱਚ ਕੌਣ-ਕੌਣ ਹੈਗਾ, ਕੁਝ ਪਤਾ ਲੱਗਿਆ ਸਰ ਕਿ ਇਹ ਇਕੱਲੇ ਰਹਿੰਦੇ ਸੀਗੇ ਘਰ ਦੇ ਵਿੱਚ?
ਅਸੀਂ ਹੁਣ ਪੁਲਿਸ ਰਿਮਾਂਡ ਲੈ ਕੇ ਜੀ ਡਿਟੇਲ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ ਕਿ ਇਹਨਾਂ ਨੇ ਕੋਈ ਹੋਰ ਤਾਂ ਨਹੀਂ ਕ੍ਰਾਈਮ ਪਹਿਲਾਂ ਕੀਤਾ ਹੈਗਾ, ਜਾਂ ਇਹਨਾਂ ਦੇ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਪਰਿਵਾਰ ਵਿੱਚ ਕੌਣ ਕੌਣ ਹੈ, ਜਾਂ ਇਹਨਾਂ ਨੇ ਜਿਹੜਾ ਇਹ ਕ੍ਰਾਈਮ ਕਰਦੇ ਨੇ ਕਿਸ ਪਰਪਸ ਲਈ ਕਰਦੇ ਨੇ, ਉਹ ਸਾਰਾ ਹੁਣ ਅਸੀਂ ਪੁਲਿਸ ਰਿਮਾਂਡ ਲੈ ਕੇ ਡਿਟੇਲ ਇਨਵੈਸਟੀਗੇਸ਼ਨ ਕਰਾਂਗੇ।
ਸਰ, ਇਹ ਨਸ਼ੇ ਦੇ ਵੀ ਆਦੀ ਹੈਗੇ ਨੌਜਵਾਨ?
ਉਹੀ ਗੱਲ ਪਹਿਲਾਂ ਕਹਿ ਰਿਹਾ ਕਿ ਅਗਰ ਸਾਰਾ ਕੁਝ ਨੂੰ ਅਸੀਂ ਰਿਮਾਂਡ ਲੈ ਕੇ ਫਿਰ ਇਨਵੈਸਟੀਗੇਸ਼ਨ ਦੇ ਵਿੱਚ ਲਿਆਵਾਂਗੇ।
ਕੀ ਇਨਸਾਫ ਜਿਹੜਾ ਹੁਣ ਦੁਕਾਨਦਾਰਾਂ ਨੂੰ ਕੀ ਦਿੱਤਾ ਜਾਊਗਾ, ਕਿਉਂਕਿ ਉਸ ਏਰੀਏ ਦੇ ਵਿੱਚ ਕਾਫੀ ਦਹਿਸ਼ਤ ਦਾ ਮਾਹੌਲ ਹੈ, ਉਸ ਏਰੀਏ ਦੇ ਵਿੱਚ ਜਿਹੜੇ ਵਪਾਰ ਕਰਦੇ ਨੇ ਉਹਨਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ।
ਦੇਖੋ, ਜਿਹੜਾ ਇਹ ਕ੍ਰਾਈਮ ਹੋਇਆ, ਤੁਸੀਂ ਦੇਖ ਸਕਦੇ ਹੋ ਕਿ ਕੁਝ ਘੰਟਿਆਂ ਦੇ ਵਿੱਚ ਹੀ ਜਿਹੜਾ ਸਾਡੇ ਵੱਲੋਂ ਇਹਨੂੰ ਟਰੇਸ ਕਰ ਲਿੱਤਾ ਗਿਆ, ਤੇ ਕੋਈ ਵੀ ਜਿਹੜਾ ਕ੍ਰਾਈਮ ਕਰੇਗਾ ਤੇ ਇਮੀਡੀਏਟਲੀ ਉਹ 'ਤੇ ਐਕਸ਼ਨ ਹੋਏਗਾ ਤੇ ਉਹਨੂੰ ਟਰੇਸ ਵੀ ਕੀਤਾ ਜਾਏਗਾ।
ਬਿਲਕੁਲ, ਸੋ ਦੱਸਦੀ ਬੜੇ ਕਾਬਲੇ ਤਾਰੀਫ ਪੁਲਿਸ, ਜਿਨ੍ਹਾਂ ਵੱਲੋਂ ਕੁਝ ਘੰਟਿਆਂ ਦੇ ਵਿੱਚ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ। ਜਿਹੜੇ ਦੁਕਾਨਦਾਰਾਂ ਦੇ ਉੱਤੇ ਜਿਹੜਾ ਹਮਲਾ ਕੀਤਾ ਸੀਗਾ, ਉਹਨਾਂ ਦੇ ਵਿੱਚੋਂ ਤਿੰਨ ਜਿਹੜੇ ਅਕਿਊਜ਼ਡ ਨੇ ਉਹ ਫੜੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਵੈਪਨ ਜਿਹੜਾ ਉਹ ਮਿਲਿਆ ਹੋਇਆ, ਬਰਾਮਦ ਕੀਤਾ। ਜਿਹੜਾ ਵੈਪਨ ਹੈ ਉਹ ਟੋਏ ਵੈਪਨ ਹੈ, ਖਿਡੌਣਾ ਜਿਹਨੂੰ ਕਿਹਾ ਜਾ ਰਿਹਾ, ਜਿਹੜਾ ਉਹ ਐਮਾਜ਼ੋਨ ਤੋਂ ਮਿਲਿਆ ਹੋਇਆ ਪੁਲਿਸ ਦਾ ਕਹਿਣਾ। ਪਰ ਕਿਤੇ ਨਾ ਕਿਤੇ ਵੱਡਾ ਸਵਾਲ ਖੜਾ ਹੁੰਦਾ ਕਿ ਇਹਨਾਂ ਕੋਲੇ ਵੈਪਨ ਆਂਦੇ ਕਿਉਂ ਹੈ, ਕਿੱਥੋਂ ਇਹ ਜਿਹੜਾ ਲੈ ਕੇ ਆ ਜਾਂਦੇ ਨੇ। ਸੋ ਉਹਨਾਂ ਦੇ ਉੱਤੇ ਕਾਰਵਾਈ ਵੀ ਕੀਤੀ ਗਈ ਹੈ। ਸੋ ਹੋਰ ਜਿਹੜੇ ਦੋ ਅਕਿਊਜ਼ਡ ਫਰਾਰ ਨੇ, ਉਹਨਾਂ ਦੀ ਵੀ ਜਿਹੜੀ ਹੈ ਜਾਂਚ ਚੱਲ ਰਹੀ ਹੈ, ਉਹਨਾਂ ਨੂੰ ਵੀ ਜਲਦ ਤੋਂ ਜਲਦ ਜਿਹੜਾ ਫੜਿਆ ਜਾਊਗਾ। ਸੋ ਉਹਨਾਂ ਦੇ ਉੱਤੇ ਵੀ ਜਿਹੜੀ ਹੈ ਕਾਰਵਾਈ ਕੀਤੀ ਜਾਊਗੀ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਨੀ ਦੇ ਨਾਲ। ਧੰਨਵਾਦ।